ਨਵਾਂ ਸਾਲ ਦੋ ਹਜ਼ਾਰ ਪੱਚੀ ਚੜ੍ਹਦੇ ਹੀ ਇੱਕ ਵੱਡਾ ਧਮਾਕਾ ਹੋ ਗਿਆ, ਇੱਕ ਵੱਡਾ ਪਟਾਕਾ ਹੋ ਗਿਆ ਤੇ ਵੱਡਾ ਸਵਾਲ ਖੜਾ ਹੋ ਗਿਆ ਕਿ ਕੀ ਹੁਣ ਮੋਦੀ ਸਰਕਾਰ ਡਿੱਗੇਗੀ? ਕੀ ਹੁਣ ਮੋਦੀ ਸਰਕਾਰ ਸੈਂਟਰ 'ਚ ਟੁੱਟੇਗੀ? ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰ ਜਦੋਂ ਸੈਂਟਰ 'ਚ ਸਰਕਾਰ ਬਣੀ ਹੈ ਤਾਂ ਕੱਲੀ ਬੀਜੇਪੀ ਦੀ ਅਗਵਾਈ ਵਾਲੀ ਨਹੀਂ ਬਣੀ, ਬੀਜੇਪੀ ਦੀ ਸਰਕਾਰ ਦੂਜੀਆਂ ਪਾਰਟੀਆਂ ਦੀਆਂ ਫੌੜੀਆਂ ਦੇ ਸਹਾਰੇ ਬਣੀ ਹੈ ਤੇ ਜਿਹਦੇ 'ਚ ਇੱਕ ਸੱਜੇ ਫੌੜੀ ਲੱਗੀ ਹੈ ਬਿਹਾਰ ਦੇ ਮੁੱਖ ਮੰਤਰੀ ਦੀ, ਨਿਤਿਸ਼ ਕੁਮਾਰ ਦੀ, ਉਹਦੀ ਪਾਰਟੀ ਦੇ ਸਹਿਯੋਗ ਦੀ, ਤੇ ਖੱਬੇ ਫੌੜੀ ਹੈ ਚੰਦਰ ਬਾਬੂ ਨਾਇਡੂ, ਜਿਹੜਾ ਆਂਧਰਾ ਪ੍ਰਦੇਸ਼ ਦਾ ਮੁੱਖ ਮੁੱਖ ਮੰਤਰੀ ਹੈ, ਉਹਦੀ ਪਾਰਟੀ ਦੇ ਸਾਥ ਦੀ। ਇਹਨਾਂ ਦੋ ਪਾਰਟੀਆਂ ਦੇ ਜਿਹੜੇ ਐਮਪੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਸੈਂਟਰ 'ਚ ਸਰਕਾਰ ਬਣੀ ਹੈ। ਤੇ ਹੁਣ ਵੱਡੀ ਖਬਰ ਆ ਗਈ ਹੈ, ਨਿਤਿਸ਼ ਕੁਮਾਰ ਭਾਜਪਾ ਦੇ ਨਾਲ ਨਾਰਾਜ਼ ਹੋ ਗਿਆ। ਨਿਤਿਸ਼ ਕੁਮਾਰ ਕਿਸੇ ਵੇਲੇ ਵੀ ਭਾਜਪਾ ਨਾਲੋਂ ਪਾਸੇ ਹੋ ਸਕਦਾ ਹੈ। ਔਰ ਮਾਮਲਾ ਕੀ ਵਾਪਰਿਆ? ਮਾਮਲਾ ਇਹ ਵਾਪਰਿਆ ਕਿ ਹੁਣ ਜਦੋਂ ਬਿਹਾਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਆ ਗਈਆਂ ਨੇ, ਕੁਝ ਟਾਈਮ 'ਚ ਬਿਹਾਰ ਦੇ ਵਿੱਚ ਚੋਣਾਂ ਹੋਣੀਆਂ ਨੇ, ਤਾਂ ਉੱਥੇ ਜਨਤਾ ਦਲ ਯੂਨਾਈਟਿਡ ਦਾ ਮੁਖੀ ਹੈ ਜਿਹੜਾ ਨਿਤਿਸ਼ ਕੁਮਾਰ, ਉਹ ਮੁੱਖ ਮੰਤਰੀ ਹੈ, ਤਾਂ ਉਹਨੂੰ ਉੱਥੇ ਸਾਥ ਬੀਜੇਪੀ ਨੇ ਦਿੱਤਾ ਹੋਇਆ। ਤਾਂ ਇਸ ਕਰਕੇ ਬੀਜੇਪੀ ਨੂੰ ਸੈਂਟਰ ਸਰਕਾਰ ਬਣਾਉਣ ਲਈ ਸਾਥ ਦਿੱਤਾ ਨਿਤਿਸ਼ ਕੁਮਾਰ ਨੇ ਤੇ ਚੰਦਰ ਬਾਬੂ ਨਾਇਡੂ ਨੇ। ਹੁਣ ਕੀ ਹੋਇਆ, ਜਦੋਂ ਚੋਣਾਂ ਨੇੜੇ ਆ ਗਈਆਂ ਬਿਹਾਰ ਦੇ ਵਿੱਚ, ਆ ਇਸ ਸਾਲ ਪੱਚੀ ਚ ਹੋਣੀਆਂ ਨੇ, ਤਾਂ ਜਿਹੜੇ ਭਾਜਪਾ ਦੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਉਹਨਾਂ ਨੇ ਇੱਕ ਨਵਾਂ ਬਿਆਨ ਕੱਢ ਮਾਰਿਆ ਜਿੱਥੋਂ ਨਵਾਂ ਪਟਾਕਾ ਪਿਆ। ਉਹਨਾਂ ਨੇ ਕਿਹਾ, ਕਹਿੰਦੇ ਵੀ ਬਿਹਾਰ ਦੇ ਵਿੱਚ ਜਦੋਂ ਚੋਣਾਂ ਹੋਣੀਆਂ ਨੇ ਤਾਂ ਵੋਟਾਂ ਪੈਣ ਤੋਂ ਬਾਅਦ ਤੈਅ ਕਰਾਂਗੇ ਵੀ ਬਿਹਾਰ ਦਾ ਮੁੱਖ ਮੰਤਰੀ ਕਿਹਨੂੰ ਬਣਾਉਣਾ। ਹੁਣ ਉੱਥੇ ਇਹਨਾਂ ਦਾ ਗੱਠਜੋੜ ਹੈ ਬਿਹਾਰ 'ਚ ਨਿਤਿਸ਼ ਕੁਮਾਰ ਦੀ ਪਾਰਟੀ ਜਨਤਾ ਦਲ ਯੂਨਾਈਟਿਡ ਦੇ ਨਾਲ, ਤੇ ਨਿਤਿਸ਼ ਨੂੰ ਐ ਲੱਗਦਾ ਹੀ ਹੈ ਕਿ ਅੱਠ ਨੌ ਵਾਰ ਪਹਿਲਾਂ ਮੁੱਖ ਮੰਤਰੀ ਉਹ ਬਣ ਚੁੱਕਿਆ, ਉਹਨੂੰ ਤਾਂ ਐ ਲੱਗਦਾ ਕਿ ਮੇਰੇ ਤੋਂ ਬਿਨਾ ਦੂਜਾ ਮੁੱਖ ਮੰਤਰੀ ਦਾ ਨਾਂ ਇੱਥੇ ਕੋਈ ਲਵੇ ਤੇ ਲਵੇ ਕਿਵੇਂ, ਖਾਸ ਕਰਕੇ ਜਿਹੜਾ ਮੇਰੇ ਨਾਲ ਗਠਬੰਧਨ 'ਚ ਹੋਵੇ। ਤੇ ਜਦੋਂ ਅਮਿਤ ਸ਼ਾਹ ਨੇ ਇਹ ਕਹਿਤਾ ਕਿ ਬਾਅਦ 'ਚ ਤੈਅ ਕਰਾਂਗੇ, ਇੱਥੋਂ ਹੀ ਨਿਤਿਸ਼ ਕੁਮਾਰ ਨੂੰ ਹੱਥਾਂ ਪੈਰਾਂ ਦੀ ਪਹਿਲਾਂ ਤਾਂ ਪੈ ਗਈ, ਨਿਤਿਸ਼ ਕੁਮਾਰ ਨਾਰਾਜ਼ ਹੋ ਗਿਆ। ਉਸ ਤੋਂ ਬਾਅਦ ਨਿਤਿਸ਼ ਕੁਮਾਰ ਕੱਲ ਮਿਲਣ ਆਇਆ ਸੀਗਾ ਦਿੱਲੀ ਦੇ ਵਿੱਚ ਭਾਜਪਾ ਦੇ ਵੱਡੇ ਨੇਤਾਵਾਂ ਨੂੰ, ਸਭ ਤੋਂ ਪਹਿਲਾਂ ਚਰਚਾ ਆਈ ਕਿ ਨਰਿੰਦਰ ਮੋਦੀ ਦੇ ਨਾਲ ਉਹਦੀ ਮੀਟਿੰਗ ਹੈ, ਪਰ ਉਹ ਮੀਟਿੰਗ ਨਹੀਂ ਹੋਈ। ਫੇਰ ਚਰਚਾ ਆਈ ਕਿ ਨਿਤਿਸ਼ ਕੁਮਾਰ ਦੇ ਨਾਲ ਜਿਹੜੇ ਅਮਿਤ ਸ਼ਾਹ ਉਹਨਾਂ ਦੀ ਮੀਟਿੰਗ ਹੋ ਸਕਦੀ ਹੈ, ਉਹ ਵੀ ਨਹੀਂ ਹੋਈ। ਫੇਰ ਚਰਚਾ ਇੱਕਦਮ ਆਈ ਕਿ ਭਾਜਪਾ ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਪ੍ਰਧਾਨ ਨੇ ਜੇਪੀ ਨੱਡਾ, ਉਹਨਾਂ ਦੇ ਨਾਲ ਨਿਤਿਸ਼ ਕੁਮਾਰ ਦੀ ਮੀਟਿੰਗ ਹੋ ਰਹੀ ਹੈ, ਤੇ ਉਹ ਵੀ ਨਹੀਂ ਮਿਲਿਆ। ਮੀਟਿੰਗ ਹੀ ਨਹੀਂ ਹੋਈ ਭਾਜਪਾ ਦੇ ਕਿਸੇ ਨੇਤਾ ਨਾਲ। ਤਾਂ ਫਿਰ ਨਿਤਿਸ਼ ਕੁਮਾਰ ਨੇ ਕੀ ਕੀਤਾ? ਉਹ ਗਿਆ ਮਨਮੋਹਨ ਸਿੰਘ ਦੇ ਘਰ, ਉੱਥੇ ਜਾ ਕੇ ਫਿਰ ਕਾਂਗਰਸ ਦੇ ਆਗੂਆਂ ਦੇ ਨਾਲ ਬੈਠਾ, ਉਹਨਾਂ ਦੇ ਨਾਲ ਮੀਟਿੰਗ ਕੀਤੀ, ਮਿਲਿਆ ਗਿਲਿਆ, ਗੱਲਾਂ ਬਾਤਾਂ ਕੀਤੀਆਂ। ਅੰਦਰ ਕੀ ਖਿਚੜੀ ਪੱਕੀ ਹੈ, ਉਹ ਅਨੁਮਾਨ ਇੱਥੋਂ ਲੱਗਦੇ ਨੇ ਕਿ ਜਾਂਦਿਆਂ ਹੀ ਨਿਤਿਸ਼ ਕੁਮਾਰ ਰਾਜ ਭਵਨ ਗਿਆ ਔਰ ਉੱਥੇ ਜਾ ਕੇ ਬਿਹਾਰ ਦੇ ਗਵਰਨਰ ਨੂੰ, ਰਾਜਪਾਲ ਨੂੰ ਮਿਲਿਆ। ਔਰ ਜਦੋਂ ਉਹ ਉਧਰ ਜਾ ਰਿਹਾ ਸੀ ਤਾਂ ਇੱਕਦਮ ਮੀਡੀਆ ਦੇ ਵਿੱਚ ਹੜਕੰਪ ਮਚ ਗਿਆ ਸੀ ਕਿ ਅਸਤੀਫਾ ਦੇਣ ਜਾ ਰਿਹਾ ਹੈ, ਰਾਜਪਾਲ ਨੂੰ ਅਸਤੀਫਾ ਦੇ ਸਕਦਾ ਹੈ। ਪਰ ਅਸਤੀਫਾ ਤਾਂ ਉਹਨੇ ਨਹੀਂ ਦਿੱਤਾ, ਕਿਉਂਕਿ ਬਿਹਾਰ ਦਾ ਨਵਾਂ ਰਾਜਪਾਲ ਲੱਗਾ ਤੇ ਉਹਨੂੰ ਉਹ ਮਿਲਿਆ, ਮਿਲ ਕੇ ਉਹਨੇ ਫੋਟੋਆਂ ਪਾਈਆਂ ਕਿ ਸ਼ਿਸ਼ਟਾਚਾਰ ਮੁਲਾਕਾਤ ਹੋਈ ਹੈ। ਪਰ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਬਿਹਾਰ ਦੇ ਵਿੱਚ ਜਿਹੜਾ ਮੈਡੀਕਲ ਪ੍ਰੀਖਿਆਵਾਂ ਦੇ ਵਿੱਚ ਨਕਲ ਬਹੁਤ ਵੱਡੇ ਪੱਧਰ ਤੇ ਚੱਲਦੀ ਹੈ ਤੇ ਪੜ੍ਹਨ ਵਾਲੇ ਵਿਦਿਆਰਥੀ ਉਹ ਪਛੜ ਜਾਂਦੇ ਨੇ, ਪੇਪਰ ਲੀਕ ਕਰਾ ਦਿੱਤੇ ਜਾਂਦੇ ਨੇ। ਉਸ ਮੁੱਦੇ ਦੇ ਉੱਪਰ ਹਜ਼ਾਰਾਂ ਲੱਖਾਂ ਨੌਜਵਾਨ ਮੁੰਡੇ ਕੁੜੀਆਂ ਸੜਕਾਂ ਤੇ ਉਤਰੇ ਹੋਏ ਨੇ। ਉਹਨਾਂ ਦੇ ਉੱਪਰ ਕੱਲ ਬਿਹਾਰ 'ਚ ਹੋਇਆ ਲਾਠੀ ਚਾਰਜ। ਤਾਂ ਉਹ ਲਾਠੀ ਚਾਰਜ ਦੇ ਉੱਪਰ ਕਾਂਗਰਸ ਦੀ ਪ੍ਰਤੀਕਿਰਿਆ ਕੀ ਆਈ ਹੈ, ਉੱਥੋਂ ਇਹ ਸਾਫ਼ ਹੋ ਜਾਂਦੀ ਹੈ ਤਸਵੀਰ ਕਿ ਨਿਤਿਸ਼ ਕੁਮਾਰ ਹੁਣ ਜਾ ਕਿੱਧਰ ਰਿਹਾ, ਉਹਦੇ ਮਨ 'ਚ ਕੀ ਹੈ। ਦੇਖੋ, ਬਿਹਾਰ ਦਾ ਮੁੱਖ ਮੰਤਰੀ ਕੌਣ ਹੈ? ਨਿਤਿਸ਼ ਕੁਮਾਰ। ਤੇ ਕਾਂਗਰਸ ਨੇ, ਚਾਹੇ ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਆ ਉਹਨਾਂ ਨੇ, ਚਾਹੇ ਪ੍ਰਿਯੰਕਾ ਗਾਂਧੀ ਉਹਨਾਂ ਨੇ, ਚਾਹੇ ਕਾਂਗਰਸ ਦੇ ਪ੍ਰਧਾਨ ਜਿਹੜੇ ਮੱਲਿਕਾਰਜੁਨ ਖੜਗੇ ਉਹਨਾਂ ਨੇ, ਸਭ ਨੇ ਜਿਹੜੇ ਟਵੀਟ ਕੀਤੇ ਨੇ ਉਹ ਤੁਸੀਂ ਦੇਖ ਲਏ ਹੋਣਗੇ। ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਤੇ ਵੀ ਨਿਤਿਸ਼ ਕੁਮਾਰ ਦਾ ਨਾਂ ਲੈ ਕੇ ਜਾਂ ਨਿਤਿਸ਼ ਕੁਮਾਰ ਦੀ ਪਾਰਟੀ ਜਿਹੜੀ ਜਨਤਾ ਦਲ ਯੂਨਾਈਟਿਡ ਆ ਉਹਦਾ ਨਾਂ ਲੈ ਕੇ ਨਖੀਦੀ ਨਹੀਂ ਕੀਤੀ। ਨੌਜਵਾਨਾਂ ਤੇ ਹੋਏ ਲਾਠੀਚਾਰਜ ਦੀ ਨਖੀਦੀ ਰਾਹੁਲ ਗਾਂਧੀ ਨੇ ਵੀ ਇੰਜ ਕੀਤੀ ਵੀ ਭਾਜਪਾ ਦੇ ਗੱਠਜੋੜ ਵਾਲੀ ਸਰਕਾਰ ਨੇ ਐਂ ਕੀਤਾ। ਪ੍ਰਿਯੰਕਾ ਗਾਂਧੀ ਨੇ ਵੀ ਐਂ ਹੀ ਲਿਖਿਆ ਕਿ ਭਾਜਪਾ ਦੇ ਗੱਠਜੋੜ ਵਾਲੀ ਸਰਕਾਰ ਨੇ ਐਂ ਕੀਤਾ। ਔਰ ਜਿਹੜਾ ਟਵੀਟ ਕੀਤਾ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ, ਉਹਨੇ ਵੀ ਕਿਤੇ ਵੀ ਨਿਤਿਸ਼ ਕੁਮਾਰ ਦਾ ਨਾਂ ਜਾਂ ਨਿਤਿਸ਼ ਕੁਮਾਰ ਦੀ ਪਾਰਟੀ ਦਾ ਨਾਂ ਨਹੀਂ ਲਿਆ। ਉਹਨੇ ਵੀ ਕਿਹਾ ਕਿ ਐਨਡੀਏ ਐਨਡੀਏ ਗੱਠਜੋੜ। ਹੁਣ ਤੁਹਾਨੂੰ ਪਤਾ ਐਨਡੀਏ ਗੱਠਜੋੜ, ਭਾਜਪਾ ਦੀ ਅਗਵਾਈ ਵਾਲਾ ਗੱਠਜੋੜ ਜਿਹੜਾ ਉਹ ਐਨਡੀਏ ਗੱਠਜੋੜ ਹੈ।
ਤੁਸੀਂ ਦੇਖੋ, ਮੁੱਖ ਮੰਤਰੀ ਨਿਤੀਸ਼ ਕੁਮਾਰ, ਹੁਕਮ ਚੱਲਦਾ ਉਹਦਾ ਤੇ ਨਖੀਦੀ ਹੋ ਰਹੀ ਹੈ ਭਾਜਪਾ ਦੀ ਜਾਂ ਐਨਡੀਏ ਦੀ। ਹੁਣ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ, ਨਿਤੀਸ਼ ਕੁਮਾਰ ਕਿਹਦੇ ਨਾਲ ਅੰਦਰੋਂ ਜੁੜ ਰਿਹਾ ਹੈ? ਨਿਤੀਸ਼ ਕੁਮਾਰ ਪਹਿਲਾਂ ਵੀ ਕਾਂਗਰਸ ਨਾਲ ਤੇ ਇੰਡੀਆ ਗੱਠਜੋੜ ਨਾਲ ਹੀ ਸੀ। ਵੈਸੇ ਨਿਤੀਸ਼ ਕੁਮਾਰ ਨੂੰ ਪਲਟੂ ਰਾਮ ਕਹਿੰਦੇ ਨੇ। ਹੁਣ ਤੱਕ ਉਹਨੇ ਬੜੀਆਂ ਪਲਟੀਆਂ ਮਾਰੀਆਂ ਨੇ ਤੇ ਇਸੇ ਪਲਟੀਆਂ ਕਰਕੇ ਹੀ ਅੱਠਵੀਂ ਨੌਵੀਂ ਵਾਰ ਉਹ ਬਿਹਾਰ ਦਾ ਸੀਐਮ ਬਣਿਆ, ਮੁੱਖ ਮੰਤਰੀ ਬਣਿਆ। ਐਤਕੀ ਵੀ ਪਹਿਲਾਂ ਤਾਂ ਉਹ ਕਾਂਗਰਸ ਵਾਲੇ ਇੰਡੀਆ ਗੱਠਜੋੜ 'ਚ ਸੀਗਾ, ਇੱਕਦਮ ਪਲਟੀ ਮਾਰ ਕੇ ਬੀਜੇਪੀ ਨਾਲ ਆ ਗਿਆ ਤੇ ਇਸ ਟਾਈਮ ਕਿਸੇ ਵੀ ਵਕਤ ਉਹ ਪਲਟੀ ਮਾਰ ਸਕਦਾ ਸੀ ਤੇ ਮੈਨੂੰ ਲੱਗਦਾ ਉਹਨੇ ਮਾਰ ਲਈ ਹੈ। ਔਰ ਜਿਹੜੇ ਪਹਿਲਾਂ ਤਾਂ ਭਾਜਪਾ ਦੇ ਕਿਸੇ ਵੀ ਨੇਤਾ ਦੁਆਰਾ ਉਹਦੇ ਨਾਲ ਮੀਟਿੰਗ ਹੀ ਨਾ ਕਰਨਾ ਇੱਕ ਬਹੁਤ ਵੱਡੀ ਬੇਇੱਜ਼ਤੀ ਹੈ ਇੱਕ ਸੀਐਮ ਦੀ, ਕਿ ਸੀਐਮ ਆਇਆ, ਉਹਦੇ ਨਾਲ ਉਹਦੀ ਗੱਠਜੋੜ ਵਾਲੀ ਪਾਰਟੀ ਦੇ ਕਿਸੇ ਨੇਤਾ ਨੇ ਮੀਟਿੰਗ ਹੀ ਨਹੀਂ ਕੀਤੀ, ਫਿਰ ਉਹ ਮੀਟਿੰਗ ਕਰਕੇ ਗਿਆ ਦੂਜੀ ਪਾਰਟੀ ਵਾਲਿਆਂ ਨਾਲ, ਚਾਹੇ ਮਨਮੋਹਨ ਸਿੰਘ ਦੇ ਘਰ ਹੀ ਹੋਈ ਹੈ ਮੀਟਿੰਗ, ਤਾਂ ਕਾਂਗਰਸ ਨਾਲ ਮੀਟਿੰਗ ਹੋਈ ਹੈ। ਤਾਂ ਹੁਣ ਅੰਦਰ ਜੋੜ ਤੋੜ ਸ਼ੁਰੂ ਹੋ ਚੁੱਕੇ ਨੇ। ਇੱਥੇ ਇੱਕ ਗੱਲ ਨਿਤੀਸ਼ ਕੁਮਾਰ ਲਈ ਵੀ ਬੁਰੀ ਹੈ, ਉਹ ਇਹ ਹੈ ਕਿ ਨਿਤੀਸ਼ ਕੁਮਾਰ ਦੀ ਪਾਰਟੀ ਜਨਤਾ ਦਲ ਯੂਨਾਈਟਿਡ ਦਾ ਜਿਹੜਾ ਇੱਕ ਆਗੂ ਹੈ ਲਲਨ, ਉਹ ਲਲਨ ਸਿੰਘ ਅੰਦਰ ਖਾਤੇ ਬੀਜੇਪੀ ਦੇ ਨਾਲ ਕਾਫੀ ਨੇੜੇ ਆ ਚੁੱਕਾ ਹੋਇਆ। ਉਹ ਕੀ ਕਰ ਰਿਹਾ ਹੈ? ਲਗਾਤਾਰ ਉਹ ਬੀਜੇਪੀ ਤੇ ਮੋਦੀ ਹੋਰਾਂ ਦੇ ਸੰਪਰਕ 'ਚ ਹੈ ਤੇ ਨਿਤੀਸ਼ ਕੁਮਾਰ ਨਾਲੋਂ ਇੱਕ ਤਰ੍ਹਾਂ ਨਾਲ ਉਹਦਾ ਸੰਪਰਕ ਜਿਹੜਾ ਕਾਫੀ ਘਟਿਆ ਹੋਇਆ, ਟੁੱਟਿਆ ਹੋਇਆ। ਔਰ ਵੱਡਾ ਖਦਸ਼ਾ ਹੈ ਜਿਹੜਾ ਨਿਤੀਸ਼ ਕੁਮਾਰ ਨੂੰ ਵੀ ਪਤਾ ਹੈ ਕਿ ਕਿਸੇ ਵੀ ਟਾਈਮ ਨਿਤੀਸ਼ ਕੁਮਾਰ ਦੀ ਪਾਰਟੀ ਜਨਤਾ ਦਲ ਯੂਨਾਈਟਿਡ ਦੇ ਕਾਫੀ ਸਾਰੇ ਜਿਹੜੇ ਵਿਅਕਤੀ ਨੇ ਉਹ ਭਾਜਪਾ 'ਚ, ਬੀਜੇਪੀ 'ਚ ਜਾ ਸਕਦੇ ਨੇ, ਉਹਦੇ ਨਾਲ ਜੁੜ ਸਕਦੇ ਨੇ। ਨਿਤੀਸ਼ ਕੁਮਾਰ ਨੂੰ ਵੀ ਅੰਦਰੇ ਅੰਦਰ ਇਹ ਖਦਸ਼ਾ ਹੈ ਕਿ ਮੈਂ ਮੁੱਖ ਮੰਤਰੀ ਦੇ ਅਹੁਦੇ ਤੇ ਇੱਕ ਦਿਨ ਆ ਕਿ ਦੋ ਦਿਨ ਆ ਕਿ ਚਾਰ ਦਿਨ ਆ, ਇਹਦਾ ਵੀ ਕੋਈ ਪਤਾ ਨਹੀਂ, ਕਿਉਂਕਿ ਜਦੋਂ ਹੀ ਨਿਤੀਸ਼ ਕੁਮਾਰ ਦੇ ਕੁਝ ਵੀ ਕੁਝ ਕੁ ਐਮਐਲਏ ਬਿਹਾਰ ਦੇ ਵਿੱਚੋਂ ਟੁੱਟ ਕੇ ਬੀਜੇਪੀ ਨਾਲ ਚਲੇ ਗਏ ਤਾਂ ਨਿਤੀਸ਼ ਕੁਮਾਰ ਦੀ ਸਰਕਾਰ ਧੜੰਮ ਡਿੱਗ ਜਾਣੀ ਹੈ। ਤਾਂ ਇਹ ਸਥਿਤੀ ਬਿਹਾਰ ਦੇ ਵਿੱਚ ਬਣੀ ਹੋਈ ਹੈ। ਔਰ ਹੁਣ ਬਣੇਗਾ ਕੀ? ਕੀ ਮੋਦੀ ਸਰਕਾਰ ਡਿੱਗੇਗੀ ਕਿ ਨਿਤੀਸ਼ ਕੁਮਾਰ ਦਾ ਮੁੱਖ ਮੰਤਰੀ ਦਾ ਅਹੁਦਾ ਡਿੱਗੇਗਾ? ਇਹ ਨਤੀਜਾ ਤੁਸੀਂ ਕੱਢਿਓ। ਪਰ ਮੈਂ ਇੱਕ ਗੱਲ ਦੱਸ ਦਿਆਂ, ਜਿੰਨਾ ਹੰਕਾਰ ਬੀਜੇਪੀ ਨੂੰ ਹੋਇਆ ਪਿਆ ਸੀ ਕਿ ਅਸੀਂ ਤਾਂ ਹਿੰਦੂ ਹਿੰਦੀ ਹਿੰਦੁਸਤਾਨ ਦੇ ਨਾਅਰੇ ਲਾ ਕੇ ਸਦਾ ਹੀ ਸਰਕਾਰ 'ਚ ਰਹਿਣਾ, ਉਹ ਖੁਮਾਰੀ ਤਾਂ ਐਤਕੀ ਦੇ ਇਲੈਕਸ਼ਨ 'ਚ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਏ ਆ ਸੈਂਟਰ ਸਰਕਾਰ ਦੇ ਲੋਕ ਸਭਾ ਦੇ, ਲੋਕਾਂ ਨੇ ਉਹ ਖੁਮਾਰੀ ਲਾਤੀ, ਲੋਕਾਂ ਨੇ ਉਹ ਨਸ਼ਾ ਲਾਤਾ। ਬੀਜੇਪੀ ਬਹੁਤ ਥੱਲੇ ਡਿੱਗੀ ਹੈ। ਬੀਜੇਪੀ ਦਾ ਨਾਅਰਾ ਸੀ ਇਸ ਵਾਰ ਚਾਰ ਸੌ ਪਾਰ, ਪੰਜ ਸੌ ਤਰਤਾਲੀ ਚੋਂ ਚਾਰ ਸੌ ਸੀਟਾਂ ਜਿੱਤਣ ਦੀ ਗੱਲ ਕਰ ਰਹੀ ਸੀ ਬੀਜੇਪੀ, ਲੋਕਾਂ ਨੇ ਦੋ ਸੌ ਨਹੀਂ ਟੱਪਣ ਦਿੱਤੇ। ਔਰ ਉਸ ਤੋਂ ਬਾਅਦ ਨਿਤੀਸ਼ ਕੁਮਾਰ ਜੇਡੀਯੂ ਤੇ ਜਿਹੜਾ ਆਂਧਰਾ ਪ੍ਰਦੇਸ਼ ਦਾ ਮੁੱਖ ਮੰਤਰੀ ਹੈ ਚੰਦਰਬਾਬੂ ਨਾਇਡੂ, ਉਹਨਾਂ ਦੇ ਸਹਿਯੋਗ ਨਾਲ ਸਰਕਾਰ ਬਣੀ ਹੋਈ ਹੈ। ਤੇ ਜਦੋਂ ਵੀ ਇੱਕ ਨੇ ਫੌੜੀਆਂ ਕੱਢਤੀਆਂ ਤਾਂ ਉਧਰ ਨੂੰ ਸਰਕਾਰ ਧੜਾਮ ਡਿੱਗ ਜਾਣੀ ਹੈ। ਇਹ ਸਥਿਤੀ ਬਣੀ ਹੋਈ ਹੈ। ਦੂਜੇ ਪਾਸੇ ਬੀਜੇਪੀ ਪਾਰਟੀ ਲੋਕਾਂ ਦੀਆਂ ਨਜ਼ਰਾਂ 'ਚ ਡਿੱਗ ਕਿਉਂ ਰਹੀ ਹੈ? ਇਸ ਕਰਕੇ ਦੇਖੋ, ਭਾਰਤ ਦੇ ਵਿੱਚ ਧਰਮ ਬਹੁਤ ਵੱਡਾ ਅਸਰ ਕਰਦਾ। ਲੋਕ ਧਾਰਮਿਕ ਧਰਮਾਂ ਦੇ ਵਿੱਚ ਬਹੁਤ ਜ਼ਿਆਦਾ ਪਏ ਹੋਏ ਨੇ। ਇਸ ਕਰਕੇ ਜਿਹੜੀ ਵੀ ਪਾਰਟੀ ਧਰਮ ਦੇ ਨਾਂ ਤੇ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਹੈ, ਉਹ ਖਿੱਚ ਤਾਂ ਪਾਉਂਦੀ ਹੈ, ਕਿਉਂਕਿ ਲੋਕ ਬਹੁਤ ਜ਼ਿਆਦਾ, ਮਤਲਬ ਕਿ ਜਿਹੜੇ ਵੀ ਧਰਮ ਨਾਲ ਉਹ ਜੁੜੇ ਨੇ, ਉਹ ਬਹੁਤ ਸਾਰੇ ਲੋਕ ਕੱਟੜ ਤੌਰ ਤੇ ਜੁੜੇ ਨੇ ਤੇ ਉਹ ਲੋਕਾਂ ਦੀ ਸਮਝ ਦਾ ਪੱਧਰ ਇੰਨਾ ਘੱਟ ਰੱਖਿਆ ਹੋਇਆ ਹੈ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਧਰਮ ਦੇ ਨਾਂ ਤੇ ਸਾਡੇ ਨਾਲ ਸਿਆਸਤ ਕਿਵੇਂ ਖੇਡੀ ਜਾ ਰਹੀ ਹੈ, ਧਰਮ ਦੇ ਨਾਂ ਤੇ ਸਾਨੂੰ ਕਿਵੇਂ ਗੁੰਮਰਾਹ ਕੀਤਾ ਜਾ ਰਿਹਾ ਹੈ, ਧਰਮ ਦੇ ਨਾਂ ਤੇ ਸਾਨੂੰ ਕਿਵੇਂ ਲੁੱਟਿਆ ਜਾ ਰਿਹਾ, ਠੱਗਿਆ ਜਾ ਰਿਹਾ, ਬੁੱਧੂ ਬਣਾਇਆ ਜਾ ਰਿਹਾ। ਲੋਕਾਂ ਨੂੰ ਬੁੱਧੂ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ ਹੈ ਉਹਨਾਂ ਦੇ ਧਰਮ ਦੇ ਨਾਂ ਤੇ ਉਹਨਾਂ ਨੂੰ ਬੁੱਧੂ ਬਣਾਓ। ਇਹ ਤਰੀਕਾ ਵੱਖ-ਵੱਖ ਪਾਰਟੀਆਂ ਭਾਰਤ 'ਚ ਵਰਤਦੀਆਂ ਨੇ ਔਰ ਇਹੀ ਤਰੀਕਾ ਬੀਜੇਪੀ ਵੀ ਵਰਤਦੀ ਹੈ। ਹੁਣ ਕੇਜਰੀਵਾਲ ਨੇ ਵੀ ਚੱਕ ਲਿਆ। ਕੇਜਰੀਵਾਲ ਨੇ ਜਿਹੜਾ ਪੁਜਾਰੀਆਂ ਤੇ ਗ੍ਰੰਥੀਆਂ ਦੇ ਲਈ ਅਠਾਰਾਂ ਹਜ਼ਾਰ ਮਹੀਨਾ ਐਲਾਨਿਆ, ਇਹ ਕੀ ਹੈ? ਇਹ ਧਰਮ ਦੀ ਸਿਆਸਤ ਹੈ। ਧਰਮ ਦੇ ਨਾਂ ਤੇ ਲੋਕਾਂ ਨੂੰ ਮੂਰਖ ਬਣਾਉਣ ਦੀ ਸਿਆਸਤ ਹੈ, ਕਿਉਂਕਿ ਜਿਹੜੇ ਹਿੰਦੂ ਭਾਈਚਾਰੇ ਨਾਲ ਜੁੜੇ ਲੋਕ ਨੇ ਉਹ ਐ ਸੋਚਣਗੇ ਬਈ ਵੇਖੋ ਜੀ, ਕੇਜਰੀਵਾਲ ਸਾਡੇ ਹਿੰਦੂ ਧਰਮ ਦਾ ਕਿੰਨਾ ਜ਼ਿਆਦਾ ਕਦਰਦਾਨ ਹੈ, ਉਹ ਤਾਂ ਸਾਡੇ ਪੁਜਾਰੀਆਂ ਨੂੰ ਵੀ ਤਨਖਾਹ ਲਾਉਣੀ ਚਾਹੁੰਦਾ। ਜਿਹੜੇ ਸਿੱਖ ਧਰਮ ਨਾਲ ਜੁੜੇ ਨੇ ਉਹ ਵੀ ਐਂ ਸੋਚਣਗੇ ਵੀ ਦੇਖੋ ਜੀ, ਕੇਜਰੀਵਾਲ ਸਾਡੇ ਸਿੱਖ ਧਰਮ ਦਾ ਕਿੰਨਾ ਵੱਡਾ ਕਦਰਦਾਨ ਹੈ, ਉਹ ਤਾਂ ਸਾਡੇ ਗ੍ਰੰਥੀ ਸਿੰਘ ਜਿਹੜੇ ਪਾਠ ਕਰਦੇ ਨੇ ਉਹਨਾਂ ਨੂੰ ਵੀ ਤਨਖਾਹ ਲਾਉਣੀ ਚਾਹੁੰਦਾ ਹੈ। ਇਸੇ ਨੂੰ ਤਾਂ ਕਹਿੰਦੇ ਆ ਧਰਮ ਦੀ ਸਿਆਸਤ। ਤਾਂ ਇਹ ਧਰਮ ਦੀ ਸਿਆਸਤ ਭਾਰਤ ਦੇ ਵਿੱਚ ਜ਼ੋਰਾਂ ਤੇ ਹੈ। ਇਸੇ ਦਾ ਸਹਾਰਾ ਲੈ ਕੇ ਬੀਜੇਪੀ ਕਾਫੀ ਟਾਈਮ ਤੋਂ ਜਿਹੜੀ ਆ ਉਹ ਉੱਭਰੀ ਹੋਈ ਸੀ, ਪਰ ਹੌਲੀ-ਹੌਲੀ ਲੋਕਾਂ ਦੀ ਸਮਝ ਵੱਧ ਰਹੀ ਹੈ, ਲੋਕਾਂ ਦੀ ਅਕਲ ਦਾ ਪੱਧਰ ਉੱਪਰ ਉੱਠ ਰਿਹਾ ਹੈ। ਹੌਲੀ-ਹੌਲੀ ਲੋਕ ਜਿਹੜੇ ਨੇ ਉਹ ਸੋਚਣ ਲੱਗ ਰਹੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਧਰਮ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਿਆਸਤ ਹੈ ਉਹ ਨਹੀਂ ਚੱਲੇਗੀ, ਲੋਕ ਉਸ ਨੂੰ ਨਕਾਰ ਦੇਣਗੇ।
ਤੁਸੀਂ ਦੇਖ ਲਿਓ। ਔਰ ਅੱਜ ਜਿਹੜੀ ਸੈਂਟਰ ਸਰਕਾਰ ਦੇ ਵਿੱਚ ਸਥਿਤੀ ਬਣੀ ਹੈ, ਉਹਨੂੰ ਟਿਕਟਿਕੀ ਲਾ ਕੇ ਵੇਖਣ ਦੀ ਲੋੜ ਹੈ, ਕੁਝ ਵੀ ਹੋ ਸਕਦਾ ਹੈ। ਲਓ ਜੀ, ਨਵਾਂ ਸਾਲ ਦੋ ਹਜ਼ਾਰ ਪੱਚੀ ਚੜ੍ਹਦੇ ਹੀ ਵੱਡਾ ਧਮਾਕਾ ਹੋ ਗਿਆ ਤੇ ਵੱਡਾ ਸਵਾਲ ਖੜਾ ਹੋ ਗਿਆ ਕਿ ਕੀ ਹੁਣ ਮੋਦੀ ਸਰਕਾਰ ਟੁੱਟੇਗੀ, ਕੀ ਹੁਣ ਮੋਦੀ ਸਰਕਾਰ ਡਿੱਗੇਗੀ? ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਇਸ ਵਾਰ ਕੇਂਦਰ ਦੇ ਵਿੱਚ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਬਣੀ ਹੈ ਤਾਂ ਬੜੀ ਅਣੀ ਤੇ ਆ ਕੇ ਬੜੀ ਔਖੀ ਬਣੀ ਹੈ, ਤੇ ਨਿਤਿਸ਼ ਕੁਮਾਰ ਜਿਹੜੇ ਬਿਹਾਰ ਦੇ ਮੁੱਖ ਮੰਤਰੀ ਆ ਉਹਨਾਂ ਦਾ ਤੇ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰ ਬਾਬੂ ਨਾਇਡੂ ਦੀ ਪਾਰਟੀ ਦਾ ਸਾਥ ਲੈ ਕੇ ਬਣੀ ਹੈ, ਉਹਨਾਂ ਦਾ ਗਠਬੰਧਨ ਲੈ ਕੇ ਬਣੀ ਹੈ, ਉਹਨਾਂ ਦੀਆਂ ਫੌੜੀਆਂ ਸਹਾਰੇ ਬਣੀ ਹੈ। ਤੇ ਹੁਣ ਸਥਿਤੀ ਕੀ ਬਣ ਗਈ ਹੈ? ਹੁਣ ਸਥਿਤੀ ਇਹ ਬਣ ਗਈ ਹੈ ਕਿ ਜਿਹੜਾ ਬਿਹਾਰ ਦਾ ਮੁੱਖ ਮੰਤਰੀ, ਜਿਹੜਾ ਜਨਤਾ ਦਲ ਯੂਨਾਈਟਿਡ ਦਾ ਮੁਖੀ ਹੈ ਨਿਤਿਸ਼ ਕੁਮਾਰ, ਜਿਹਦੇ ਸਹਿਯੋਗ ਦੇ ਨਾਲ ਮੋਦੀ ਸਰਕਾਰ ਸੈਂਟਰ 'ਚ ਚੱਲ ਰਹੀ ਹੈ, ਉਹ ਮੋਦੀ ਸਰਕਾਰ ਦੇ ਨਾਲ ਕਾਫੀ ਨਾਰਾਜ਼ ਹੋ ਗਿਆ ਹੈ ਔਰ ਕਿਸੇ ਵੀ ਟਾਈਮ ਉਹ ਪਾਸੇ ਹੋ ਸਕਦਾ ਹੈ। ਔਰ ਮਾਮਲਾ ਕੀ ਵਾਪਰਿਆ, ਗੌਰ ਨਾਲ ਸੁਣਿਓ।